ਮਣੀ, ਐਸੇ ਨਾਲ ਖੜਾ, ਨਾਲ ਜਾ। ਹੋਰ ਟੇਬਲ ਦੇ ਨਾਲ।
ਇੱਕ ਮਿੰਟ, ਵੀਡੀਓ ਬਣਾ ਦੇ।
ਜਾ, ਜਾ, ਮੈਂ ਨਹੀਂ ਵੀਡੀਓ ਬਣਦੀ।
ਉਹ ਨਾ ਫੋਟੋ ਖਿੱਚ ਮੇਰੀ।
ਮਹਾਰਾਜ।
ਫੇਰ ਉਹੀ ਗੱਲਾਂ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਸਤਿਗੁਰੂ ਕਬੀਰ ਮਹਾਰਾਜ ਕੀ ਜੈ। तो ऐसा चाहूं राज मैं, जहां मिले सबको आनंद।
ਭਾਜੀ।
ਓਟ ਬੜੋ ਸਭ ਸਮ ਬਸੈ, ਰਵਿਦਾਸ ਰਹੇ ਪ੍ਰਸੰਨ। ਸੋ ਮੈਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਕਾਫੀ ਲੇਟ ਤੱਕ ਸਾਡਾ ਇੰਤਜ਼ਾਰ ਕੀਤਾ। ਸਾਡੇ ਇੰਤਜ਼ਾਰ 'ਚ ਤੁਸੀਂ ਠੰਡ ਵਿੱਚ ਵੀ ਬੈਠੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੋਕ ਸਭਾ ਦੇ ਇਲੈਕਸ਼ਨ ਤੋਂ ਪਹਿਲਾਂ ਵੀ ਮੀਟਿੰਗ ਹੋਈ ਸੀ ਇੱਥੇ, ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੋਟਾਂ ਪਾਈਆਂ, ਜਿਹਦੇ ਨਾਲ ਆਪਾਂ ਬਹੁਤ ਵੱਡੇ ਮਾਰਜਨ ਤੇ ਜਿੱਤੇ। ਇਹ ਜਿੱਤ ਤੁਹਾਡੀ ਹੈ।
ਜਿੰਦਾਬਾਦ। ਚਰਨਜੀਤ ਚੰਨੀ ਸਾਹਿਬ ਚੰਨੀ ਸਾਹਿਬ
ਜਿੰਦਾਬਾਦ।
ਜਿੰਦਾਬਾਦ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਸਾਡੇ ਭੈਣ ਜੀ ਤੁਹਾਡੇ ਵਿਚਕਾਰ ਵੋਟਾਂ ਲਈ ਖੜੇ। ਇੱਥੇ ਕਾਰਪੋਰੇਸ਼ਨ ਦੇ ਵਿੱਚ ਪਿਛਲੇ 3 ਸਾਲ ਤੋਂ ਤਾਂ ਇਹਨਾਂ ਨੇ ਚੋਣਾਂ ਹੀ ਨਹੀਂ ਕਰਾਈਆਂ। ਜਿਹੜਾ ਸਾਡਾ ਵੋਟ ਦਾ ਰਾਈਟ ਸੀ, ਉਹ ਝਾੜੂ ਨੇ ਖੋਹ ਕੇ ਰੱਖਿਆ। ਹੁਣ ਹਾਈ ਕੋਰਟ ਦੇ ਵਿੱਚ ਜਾ ਕੇ ਸਾਨੂੰ ਹਾਈ ਕੋਰਟ 'ਚ ਲੜਨਾ ਪਿਆ, ਤਾਂ ਇਹ ਚੋਣਾਂ ਹੋ ਰਹੀਆਂ। ਸੋ ਅੱਜ ਤੁਹਾਨੂੰ ਵੀ ਪਤਾ ਹੈ ਕਿ ਲੋਕ ਪਛਤਾ ਰਹੇ ਹੈ ਝਾੜੂ ਨੂੰ ਵੋਟ ਪਾ ਕੇ। ਕਹਿੰਦੇ ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ, ਆਪਾਂ ਨੇ 3 ਸਾਲ ਤੋਂ ਖੜਾ ਕਰਿਆ ਵਾ, ਸਾਡੇ ਕਲੇਸ਼ ਪਿਆ ਹੋਇਆ। ਸੋ ਇਹ ਕਲੇਸ਼ ਨੂੰ ਹਟਾਉਣਾ ਆਪਾਂ ਨੇ, ਇਹਨੂੰ ਲੰਬਾ ਪਾਉਣਾ ਹੈ। ਉਹਦੇ ਵਾਸਤੇ ਇੱਕ ਇੱਕ ਵੋਟ ਪੰਜਾ ਚੋਣ ਨਿਸ਼ਾਨ ਤੇ ਪਾਓ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ ਕਿ ਬੜਾ ਜ਼ਰੂਰੀ ਹੈ।
ਚਰਨਜੀਤ ਚੰਨੀ ਸਾਹਿਬ।
ਆਪਣੀਆਂ ਵੋਟਾਂ ਆਪਸ ਦੇ ਵਿੱਚ ਪਾੜਿਓ ਨਾ, ਸਾਰੇ ਏਕਤਾ ਦੇ ਨਾਲ ਵੋਟਾਂ ਪਾਓਗੇ ਤਾਂ ਵੱਡੀ ਜਿੱਤ ਹੋਏਗੀ। ਜਿਸ ਤਰ੍ਹਾਂ ਤੁਸੀਂ ਮੈਨੂੰ ਪਾਈਆਂ, ਇਸੇ ਤਰ੍ਹਾਂ ਸਾਰੇ ਜਾਣੇ ਰਲ ਕੇ। ਇਹ ਸਾਡੀ ਬੀਬੀ ਭੈਣ ਜੀ ਕਿੱਧਰ ਖੜੇ ਆ?
ਆ ਪਿੱਛੇ ਜੀ।
ਆਓ ਤ੍ਰਿਪਤਾ ਭੈਣ ਜੀ, ਆ ਜਾਓ।
ਇਹ ਸਾਈਡ ਤੇ ਭਾਈ, ਸਾਈਡ ਤੇ, ਸਾਈਡ ਤੇ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤ੍ਰਿਪਤਾ ਭੈਣ ਜੀ ਨੂੰ ਸਾਰੇ ਜਾਣੇ ਵੋਟਾਂ ਪਾਓ। ਇਹ ਵੋਟ ਤੁਸੀਂ ਇਹਨਾਂ ਨੂੰ ਨਹੀਂ ਪਾਣੀ, ਮੈਨੂੰ ਪਾਉਣੀ ਹੈ।
ਹਾਂ, ਸਹੀ ਗੱਲ ਹੈ।
ਮੇਰੇ ਕੋਲ 5 ਕਰੋੜ ਰੁਪਈਆ ਸਾਲਾਨਾ ਗ੍ਰਾਂਟ ਹੁੰਦੀ ਹੈ। ਜਿੱਥੇ ਪ੍ਰਭ ਦਿਆਲ ਜੀ ਜਾਂ ਤ੍ਰਿਪਤਾ ਭੈਣ ਜੀ ਕਹਿਣਗੇ, ਮੈਂ ਉੱਥੇ ਸਾਈਨ ਕਰ ਦੂੰਗਾ, ਜਿੰਨੇ ਤੁਸੀਂ ਪੈਸੇ ਕਹੋਗੇ ਦਵਾਂਗਾ।
ਤਾਲੀਆਂ।
ਓ ਯਾਰ, ਇੱਕ ਮਿੰਟ ਸੁਣ। ਯਾਰ, ਮੈਂ ਇਹ ਕਹਿ ਰਿਹਾ ਵੀ ਜਿੱਥੇ ਤੁਸੀਂ ਕਹੋਗੇ ਮੈਂ ਸਾਈਨ ਕਰ ਦਾਂਗਾ, ਉੱਪਰ ਭਰ ਲਿਓ ਜਿੰਨੇ ਭਰਨੇ ਹੋਏ।
ਬਾਕੀ ਇਹ ਹੈ ਕਿ ਮੰਦਿਰ ਵਾਸਤੇ ਕੁਝ ਮੈਂ ਦੇਣਾ ਚਾਹੁੰਦਾ ਹਾਂ, ਲੇਕਿਨ ਉਹਦੇ ਵਿੱਚ ਕਾਨੂੰਨ ਦੀ ਅੜਚਣ ਹੈ ਕਿ ਧਾਰਮਿਕ ਸਥਾਨ ਨੂੰ ਨਹੀਂ ਦੇ ਸਕਦੇ। ਜੇ ਕੋਈ ਰਸਤਾ ਨਿਕਲੇਗਾ ਤਾਂ ਮੈਂ 5 ਲੱਖ ਰੁਪਇਆ ਦੇ ਦਾਂਗਾ, ਜ਼ਰੂਰ ਦੇਵਾਂਗਾ। ਜੇ ਪਹਿਲਾਂ ਮਿਲੇ ਤਾਂ ਐਤਕੀਂ ਵੀ 5 ਲੱਖ ਮਿਲ ਜਾਏਗਾ। ਤੁਸੀਂ 4 ਲੱਖ ਦਵਾਇਆ ਨਾ, ਮੈਂ 5 ਦੇ ਰਿਹਾ, ਲੇਕਿਨ ਵੋਟ ਨਹੀਂ ਬਾਹਰ ਜਾਣੀ ਚਾਹੀਦੀ। ਬਸ ਦੋਨਾਂ ਨੂੰ ਦਵਾਂਗੇ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਬੀਬੀਆਂ ਬਹੁਤ ਗਿਣਤੀ 'ਚ ਇਕੱਠੀਆਂ ਹੋ ਕੇ ਆਈਆਂ। ਇਸੇ ਤਰ੍ਹਾਂ ਅਸੀਂ ਵੋਟਾਂ ਵੀ ਪਾਉਣੀਆਂ। ਐ ਨਾ ਹੋਵੇ ਮੇਲਾ ਮੇਲਾ ਕਰਦੇ ਰਹੀ, ਮੇਲੇ ਵਾਲੇ ਦਿਨ ਘਰੇ ਰਹੀ। ਵੋਟਾਂ ਪਾਉਣ ਜ਼ਰੂਰ ਜਾਇਓ। ਸੋ ਮੈਂ